ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Directorate ਆਫ਼ ਐਜੂਕੇਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੁਰੂ ਕੀਤੇ ਗਏ NDA ਪ੍ਰੋਜੈਕਟ ਤਹਿਤ ਮੈਂ ਸਤਵੀਰ ਸਿੰਘ, ਅਸਿਸਟੈਂਟ ਪ੍ਰੋਫੈਸਰ, ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਫਾਰ ਗਰਲਜ਼, ਲੈ ਕੇ ਆਇਆ ਜੀ ਕੈਮਿਸਟਰੀ ਦਾ ਲੈਕਚਰ। ਪਿਛਲੇ ਲੈਕਚਰ ਦੇ ਵਿੱਚ ਆਪਾਂ classification of elements and its periodic properties ਦੇ ਬਾਰੇ ਡਿਸਕਸ਼ਨ ਕੀਤੀ ਸੀ, ਜਿਹਦੇ ਵਿੱਚ ਆਪਾਂ ਪ੍ਰੋਪਰ ਉਹਦਾ ਕਨਸੈਪਟ ਪੜ੍ਹਿਆ ਸੀ ਵੀ ਕਿਸ ਤਰੀਕੇ ਨਾਲ ਕਲਾਸੀਫਾਈ ਕੀਤੇ ਗਏ ਐਲੀਮੈਂਟਸ, ਕਿਸ ਤਰੀਕੇ ਦੇ ਨਾਲ ਆਪਾਂ ਕਿਹੜੇ ਕਿਹੜੇ ਪੀਰੀਓਡਿਕ ਟੇਬਲਸ ਆਏ। ਫਿਰ ਉਸ ਤੋਂ ਬਾਅਦ ਨੰਬਰ ਆਫ ਜਿਹੜੀਆਂ ਪ੍ਰੋਪਰਟੀਆਂ ਨੇ ਇਨ ਆਇਓਨਾਈਜੇਸ਼ਨ ਐਂਥੈਲਪੀ, ਇਲੈਕਟ੍ਰੋਨੈਗੇਟਿਵਿਟੀ, ਇਸ ਤਰੀਕੇ ਦੀਆਂ ਜਿਹੜੀਆਂ ਪ੍ਰੋਪਰਟੀਆਂ ਆਪਾਂ ਡਿਸਕਸ ਕੀਤੀਆਂ। ਫਿਰ ਇਹਨਾਂ ਦੇ ਵਿੱਚ ਕਿਸ ਤਰੀਕੇ ਦੀ ਵੇਰੀਏਸ਼ਨ ਹੈ, ਕਿਸ ਤਰੀਕੇ ਦੀਆਂ ਪੀਰੀਓਡਿਕ ਪ੍ਰੋਪਰਟੀਆਂ ਨੇ, S block, P block, D block, F block, ਆਪਾਂ ਸਾਰਾ ਕੀ ਕੀਤਾ ਜੀ, ਡਿਸਕਸ ਕੀਤਾ। ਇਨ ਦਿਸ ਲੈਕਚਰ ਵੀ ਆਰ ਆਪਾਂ ਜਿਹੜਾ ਡਿਸਕਸ ਕਰਾਂਗੇ ਜੀ, ਇਸ ਲੈਕਚਰ ਦੇ ਵਿੱਚ ਆਪਾਂ ਜਿਹੜੇ ਪ੍ਰੀਵੀਅਸ ਈਅਰ ਕੁਐਸਚਨਸ ਨੇ ਉਹ ਡਿਸਕਸ ਕਰਾਂਗੇ, ਠੀਕ ਹੈ। ਇੰਪੋਰਟੈਂਟ ਕਨਸੈਪਟਸ ਨੇ, ਜਿਸ ਤਰੀਕੇ ਨਾਲ ਕੁਐਸਚਨਸ ਦੇ ਆਉਣਗੇ ਜੀ, ਉਸ ਤਰੀਕੇ ਨਾਲ ਆਪਾਂ ਇਸ ਦੇ ਵਿੱਚ ਡਿਸਕਸ ਕਰਾਂਗੇ। ਬਹੁਤ ਇੰਪੋਰਟੈਂਟ ਹੈ, ਬਹੁਤ ਸਕੋਰਿੰਗ ਚੈਪਟਰ ਹੈ। ਤੇ ਦੇਖਦੇ ਹਾਂ ਜੀ ਆਪਾਂ ਆਪਣਾ ਫਸਟ ਕੁਐਸਚਨ। ਫਸਟ ਜਿਹੜਾ ਕੁਐਸਚਨ ਹੈ ਆਪਾਂ ਦੇਖਣਾ ਦੀ, in the context of lanthanides, which of the following statement is not correct? ਜਦੋਂ ਇਸ ਤਰੀਕੇ ਦਾ ਕੋਈ ਕੁਐਸਚਨ ਆਉਂਦਾ ਹੈ, ਮੈਂ ਵਿਦਿਆਰਥੀਆਂ ਨੂੰ ਇਹ ਜ਼ਰੂਰ ਸੁਜੈਸ਼ਨ ਦੇਣਾ ਚਾਹੂੰਗਾ ਵੀ ਉਹ ਜਿਹੜੇ ਇਹ ਜ਼ਰੂਰ ਦੇਖਣ ਵੀ ਇੱਥੇ ਕੀ ਹੈ ਜੀ, ਨਾਟ ਕਰੈਕਟ ਲਿਖਿਆ ਹੈ। ਉਹ ਕਈ ਵਾਰ ਜਲਦੀ ਜਲਦੀ ਦੇ ਵਿੱਚ ਬੰਦਾ ਕਰੈਕਟ ਪੜ੍ਹ ਲੈਂਦਾ ਹੈ, ਤਾਂ ਜਿਸ ਕਰਕੇ ਆਪਾਂ ਆਪਣਾ ਕੁਐਸਚਨ ਹੈ ਜਿਹੜਾ ਉਹ ਗਲਤ ਕਰ ਲੈਂਦੇ ਆ ਤੇ ਆਪਣੇ ਮਾਰਕਸ ਨੇ ਜਿਹੜੇ ਉੱਥੋਂ ਕੀ ਹੋ ਜਾਂਦੇ ਹੈ, ਘੱਟ ਹੋ ਜਾਂਦੇ ਹੈ। ਹੁਣ ਜਿਹੜੀ ਪਹਿਲੀ ਸਟੇਟਮੈਂਟ ਹੈ ਉਹ ਕੀ ਹੈ ਜੀ? There is a gradual decrease in the radii of the members with increasing atomic number in the series. ਬਿਲਕੁਲ ਸਹੀ ਹੈ ਜੀ, ਇਹ ਜਿਹੜੀ ਸਟੇਟਮੈਂਟ ਹੈ ਕਰੈਕਟ ਹੈ। Lanthanide contraction, all the members exhibit +3 oxidation state, ਬਿਲਕੁਲ ਓਕੇ ਹੈ, ਠੀਕ। Because of similar properties, the separation of lanthanide is not easy, ਬਿਲਕੁਲ ਕਰੈਕਟ ਹੈ ਜੀ। ਸਿਮਿਲਰ ਪ੍ਰੋਪਰਟੀਜ਼ ਹੋਣ ਕਰਕੇ ਇਹਨਾਂ ਦੀ ਜਿਹੜੀ ਸੈਪਰੇਸ਼ਨ ਹੈ ਆਪਾਂ ਨੂੰ ਕੀ ਹੈ ਜੀ, ਬਹੁਤ ਡਿਫਿਕਲਟ ਹੁੰਦੀ ਹੈ। Availability of 4f electrons results in the formation of compounds in +4 oxidation state for all the members of a series. ਇਹ ਕੀ ਹੈ ਜੀ, ਗਲਤ ਹੈ। ਤੇ ਅਵੇਲੇਬਿਲਿਟੀ ਹੈ ਜਿਹੜੀ 4 ਇਲੈਕਟ੍ਰੋਨਸ ਦੀ ਇਹਦੇ ਵਿੱਚ ਹੁੰਦੀ ਹੈ, ਮਤਲਬ ਜੇ ਉਹਦੇ ਕਰਕੇ ਜਿਹੜਾ ਕੀ ਹੈ ਜੀ +4 ਆਕਸੀਡੇਸ਼ਨ ਸਟੇਟ ਹੈ ਜਿਹੜੀ ਉਹ ਸਾਰੇ ਕੰਪਾਊਂਡਸ ਦੀ ਨਹੀਂ ਹੁੰਦੀ।
Next question. Our next question is the statement that is not correct for the periodic classification of elements. Not correct ਦੇਖਣਾ ਹੈ, periodic classification ਦੇ accordingly ਕਿਹੜੀ correct ਨਹੀਂ ਹੈ। ਆਓ ਦੇਖਦੇ ਹਾਂ ਜੀ। The properties of elements are periodic function of their atomic number. ਬਿਲਕੁਲ ਸਹੀ ਹੈ ਜੀ, modern periodic law ਹੈ ਜੀ ਇਹ। Non metals elements are less in number than metallic and ਬਿਲਕੁਲ ਸਹੀ ਹੈ ਜੀ, ਨਾਨ ਮੈਟਲਸ ਕੀ ਨੇ ਜੀ? ਘੱਟ ਨੇ ਤੇ ਮੈਟਲਸ ਕੀ ਹੈ? ਜ਼ਿਆਦਾ ਹੈ। ਹਾਂਜੀ, ਜਿਹੜਾ ਬੱਚਾ ਸੀ ਹੈ ਉਹ ਹੈ ਜੀ the four transition elements, ਜਿਹੜਾ 3D orbital ਹੈ, filled with electrons after 3p, ਵੀ ਜਿਹੜਾ 3D orbital ਹੈ 3p ਤੋਂ ਬਾਅਦ ਫਿਲ ਹੁੰਦਾ ਹੈ, 4s ਤੋਂ ਪਹਿਲਾਂ। ਮਤਲਬ ਇਹ ਗਲਤ ਹੈ। ਆਪਾਂ ਨੂੰ ਵੀ ਪਤਾ ਹੈ ਜਿਹੜਾ ਹੁੰਦਾ ਜੀ ਸਭ ਤੋਂ ਪਹਿਲਾਂ 1s, 2s, 2p, 3s, 3p, 4s, 3d। ਆਪਾਂ ਕੀ ਹੈ ਜੀ, 4s ਹੈ ਜਿਹੜਾ ਉਹ 3p ਤੋਂ ਬਾਅਦ ਫਿਲ ਕਰਦੇ ਹਾਂ, ਜਿਹੜਾ 3d ਹੈ ਉਹ ਕੀ ਹੈ ਜੀ, 4s ਤੋਂ ਬਾਅਦ ਕਰਦੇ। ਇਸ ਕਰਕੇ ਜਿਹੜੀ ਆਪਣੀ C ਵਾਲੀ ਹੈ ਇਹ ਕੀ ਹੋਊਗੀ ਜੀ? ਨਾਟ ਕਰੈਕਟ ਹੈ। ਜਿਹੜੀ ਫਰਸਟ ਆਇਨਾਈਜੇਸ਼ਨ ਐਂਥੈਲਪੀ ਹੈ ਜਨਰਲੀ ਕੀ ਹੁੰਦੀ ਹੈ ਜੀ? ਇੰਕਰੀਜ਼ ਹੁੰਦੀ ਹੈ with the increase in the atomic number as we go along the period. ਇਹ ਵੀ ਕਰੈਕਟ ਹੈ। ਇਹਦੇ ਵਿੱਚ ਜਿਹੜਾ ਇਨਕਰੈਕਟ ਕੁਐਸਚਨ ਹੈ, that is incorrect ਜਿਹੜੀ ਸਟੇਟਮੈਂਟ ਆ ਉਹ ਇਹੀ ਹੈ ਵੀ ਇਹ ਕਹਿ ਰਹੇ ਨੇ ਵੀ 3D orbital ਕੀ ਹੈ ਜੀ, 4s ਤੋਂ ਪਹਿਲਾਂ ਫਿਲ ਹੁੰਦਾ ਹੈ, ਬਟ ਐਕਚੁਅਲ ਦੇ ਵਿੱਚ ਆਪਾਂ ਦੇਖਿਆ ਹੈ ਵੀ ਜਿਹੜਾ 3D orbital ਹੈ ਉਹ 4s ਤੋਂ ਬਾਅਦ ਦੇ ਵਿੱਚ ਫਿਲ ਹੁੰਦਾ ਹੈ, ਕਿਉਂਕਿ ਜਿਹੜਾ 3D orbital ਆ ਉਹਦੀ ਐਨਰਜੀ ਕੀ ਹੁੰਦੀ ਹੈ? ਜ਼ਿਆਦਾ ਹੁੰਦੀ ਹੈ। ਅਫਬਾ ਪ੍ਰਿੰਸੀਪਲ ਦੇ ਅਕੋਰਡਿੰਗ ਆਪਾਂ ਇਹਨੂੰ ਡਿਸਕਸ ਕਰ ਚੁੱਕੇ ਹਾਂ। ਅਗਲਾ ਆਪਾਂ ਦੱਸਣਾ ਜੀ ਆਇਨਾਈਜੇਸ਼ਨ ਐਂਥੈਲਪੀ ਹੈ ਜਿਹੜੀ, ਇਹਦਾ ਆਰਡਰ ਦੱਸਣਾ ਹੈ। ਪਹਿਲਾਂ ਆਇਨਾਈਜੇਸ਼ਨ ਐਂਥੈਲਪੀ ਕੀ ਹੈ? ਆਪਾਂ ਨੂੰ ਪਤਾ ਹੈ ਜਿਹੜੀ ਆਇਨਾਈਜੇਸ਼ਨ ਐਂਥੈਲਪੀ ਆ ਉਹ ਐਨਰਜੀ ਹੈ, the energy, amount of energy required to remove one electron from the outermost shell of the atom. ਹੁਣ ਆਪਣੇ ਕੋਲ ਸਭ ਤੋਂ ਪਹਿਲਾਂ ਦੇਖੀਏ ਕੀ ਕੀ ਚੀਜ਼ ਹੈ ਜੀ। ਬੈਰੀਲੀਅਮ ਹੈ, ਬੋਰੋਨ ਹੈ, ਕਾਰਬਨ ਹੈ, ਨਾਈਟ੍ਰੋਜਨ ਹੈ, ਆਕਸੀਜਨ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਐਟੋਮਿਕ ਨੰਬਰ ਦੇਖੀਏ, 4, 5, 6, 7, 8। ਹੁਣ ਇਹਨਾਂ ਦੀ ਆਪਾਂ ਇਲੈਕਟ੍ਰੋਨਿਕ ਕਨਫੀਗਰੇਸ਼ਨ ਹੈ ਜਿਹੜੀ ਉਹ ਲਿਖਾਂਗੇ। ਦੇਖੋ ਜੀ, 1s2, 2s2, 1s2, 2s2, 2p1 boron ਦੀ ਹੋਗੀ ਜੀ। Now carbon, 1s2, 2s2, 2p2। Now nitrogen, 1s2, 2s2, 2p3।
Then oxygen 1s2, 2s2, 2p4। Generally ਜੇ ਆਪਾਂ ਪੀਰੀਅਡ ਦੀ ਗੱਲ ਕਰੀਏ, ਇੱਕ ਪੀਰੀਅਡ ਦੇ ਵਿੱਚ ਜਦੋਂ ਆਪਾਂ ਅਲੋਂਗ ਦਾ ਪੀਰੀਅਡ ਜਾਂਦੇ ਆ ਲੈਫਟ ਟੂ ਰਾਈਟ, ਜਿਹੜਾ ਆਇਓਨਾਈਜੇਸ਼ਨ ਐਂਥੈਲਪੀ ਹੈ ਉਹ ਕੀ ਹੁੰਦੀ ਹੈ? ਇੰਕਰੀਜ਼ ਹੁੰਦੀ ਹੈ। ਕਿਉਂ ਇੰਕਰੀਜ਼ ਹੁੰਦੀ ਹੈ? Because ਜਦੋਂ ਲੈਫਟ ਟੂ ਰਾਈਟ ਮੂਵ ਕਰਦੇ ਹਾਂ ਆਪਾਂ, ਜਿਹੜਾ ਐਟੋਮਿਕ ਰੇਡੀਆਈ ਹੈ ਉਹ ਕੀ ਹੁੰਦਾ ਹੈ? ਡਿਕਰੀਜ਼ ਹੁੰਦਾ ਹੈ। ਹੁਣ ਇੱਥੇ ਇੱਕ ਕੰਡੀਸ਼ਨ ਹੈ ਵੀ ਜੇ ਹਾਫ ਫਿਲਡ ਇਲੈਕਟ੍ਰੋਨ ਹੈ ਜਾਂ ਫੁੱਲੀ ਫਿਲਡ ਹੈ, ਠੀਕ ਹੈ, ਹਾਫ ਫਿਲਡ ਤੇ ਫੁੱਲੀ ਫਿਲਡ ਜਿਹੜੇ ਕੀ ਹੁੰਦੇ ਆ, ਜ਼ਿਆਦਾ ਸਟੇਬਲ ਹੁੰਦੇ ਆ, ਤਾਂ ਉੱਥੇ ਕੀ ਹੈ ਜੀ, ਇਹਦੀ ਜ਼ਿਆਦਾ ਹੁੰਦੀ ਹੈ। ਹੁਣ ਆਪਾਂ ਦੇਖਦੇ ਹਾਂ ਜੀ, ਸਭ ਤੋਂ ਪਹਿਲਾਂ ਇਹਦੇ 'ਚ ਇਹ 2s half filled ਹੋ ਸਕਦੀ ਹੁਣ ਹੈ, ਤੇ ਸਭ ਤੋਂ ਪਹਿਲਾਂ ਬੋਰਨ ਆਏਗਾ ਜੀ। ਬੋਰਨ ਤੋਂ ਬਾਅਦ ਆਪਣਾ ਕੀ ਆਏਗਾ ਜੀ? Then ਬੈਰੀਲੀਅਮ। ਪਰ ਵੈਸੇ ਤੇ ਐਟੋਮਿਕ ਨੰਬਰ ਦੇ ਅਕੋਰਡਿੰਗ ਸਭ ਤੋਂ ਘੱਟ ਇਹਦੀ ਹੋਣੀ ਚਾਹੀਦੀ ਹੈ, ਫਿਰ ਇਹਦੀ, ਫਿਰ ਇਹਦੀ, ਫਿਰ ਇਹਦੀ, ਫਿਰ then oxygen the. But ਇਹਦੀ ਦੇਖੋ ਜੀ, ਹਾਫ ਫਿਲਡ ਹੈ, ਐਸ ਐਸ ਇਹਦੇ ਵਿੱਚ ਕੀ ਹੈ ਜੀ? ਫੁੱਲੀ ਫਿਲਡ ਹੈ। ਫੁੱਲੀ ਫਿਲਡ ਹੋਣ ਕਰਕੇ ਜਿਹੜੀ ਬੋਰਨ ਦੀ ਹੈ ਉਹ ਬੈਰੀਲੀਅਮ ਦੀ ਹੈ ਜਿਹੜੀ, ਉਹ ਬੋਰਨ ਤੋਂ ਕੀ ਹੈ? ਜ਼ਿਆਦਾ ਹੈ। ਆਫਟਰ that then ਕੀ ਆ ਗਿਆ ਜੀ? ਅੱਗੇ ਹੈਗਾ ਕਾਰਬਨ, ਕਾਰਬਨ ਤੇ ਨਾਈਟ੍ਰੋਜਨ। ਬਟ ਨਾਈਟ੍ਰੋਜਨ ਦੀ ਕੀ ਹੈ? ਹਾਫ ਫਿਲਡ ਹੋਣ ਕਰਕੇ ਪਹਿਲਾਂ ਕੀ ਹੈ ਜੀ? ਨਾਈਟ੍ਰੋਜਨ ਦੀ ਆਏਗੀ। Then ਬੇਟਾ, ਸੌਰੀ, ਹਾਫ ਫਿਲਡ ਹੋਣ ਕਰਕੇ ਮੋਸਟ ਸ਼ੈਲ ਚੋਂ ਦੇਖਿਆ, ਆਪਾਂ ਨੂੰ ਪਤਾ ਹੈ ਵੀ ਜਦੋਂ ਆਪਾਂ along the period left to right move ਕਰਦੇ ਹਾਂ, ਐਟੋਮਿਕ ਜਿਹੜਾ ਰੇਡੀਆਈ ਹੈ ਉਹ ਕੀ ਹੁੰਦਾ ਹੈ? ਡਿਕਰੀਜ਼ ਹੁੰਦਾ ਹੈ। ਜਦੋਂ ਐਟੋਮਿਕ ਰੇਡੀਆਈ ਜਿਹੜਾ ਡਿਕਰੀਜ਼ ਹੋ ਰਿਹਾ ਹੈ, ਜਿਹੜੀ ਆਇਓਨਾਈਜੇਸ਼ਨ ਐਨਰਜੀ ਹੈ ਉਹ ਕੀ ਹੋ ਰਹੀ ਹੈ? ਇੰਕਰੀਜ਼ ਹੋ ਰਹੀ ਹੈ। ਬਟ ਉੱਥੇ ਇੱਕ ਚੀਜ਼ ਦਾ ਧਿਆਨ ਰੱਖਣਾ ਆ ਵੀ ਹਾਫ ਫਿਲਡ ਜਿਹੜਾ ਜਾਂ ਫੁੱਲੀ ਫਿਲਡ ਜਿਹੜੀ ਹੋਊਗੀ, ਉਹਦੀ ਐਨਰਜੀ ਜ਼ਿਆਦਾ ਹੋਏਗੀ ਦੂਸਰੇ ਦੇ ਕੰਪੈਰੀਟਿਵਲੀ। ਸਭ ਤੋਂ ਪਹਿਲਾਂ ਜਿਹੜੇ ਆਹ ਨੇ ਬੈਰੀਲੀਅਮ, ਬੋਰਨ, ਕਾਰਬਨ, ਨਾਈਟ੍ਰੋਜਨ ਤੇ ਆਕਸੀਜਨ, ਇੱਕ ਤੇ ਇਹ ਕੀ ਨੇ ਜੀ? ਇੱਕੋ ਪੀਰੀਅਡ ਦੇ ਨੇ। ਹੋਣਾ ਚਾਹੀਦਾ ਜੀ ਪਹਿਲਾਂ ਸਭ ਤੋਂ ਘੱਟ ਬੈਰੀਲੀਅਮ ਦੀ, then boron the, then carbon, then nitrogen, then oxygen. But ਉਸ ਤੋਂ ਪਹਿਲਾਂ ਆਪਾਂ ਇਹਨਾਂ ਦੀ ਕੀ ਹੈ ਜੀ, ਇਲੈਕਟ੍ਰੋਨਿਕ ਕਨਫੀਗਰੇਸ਼ਨ ਚੈੱਕ ਕਰੀਏ, ਕਿਤੇ ਹਾਫ ਫਿਲਡ ਤੇ ਫੁੱਲੀ ਫਿਲਡ ਵਾਲਾ ਕੋਈ ਕਨਸੈਪਟ ਤਾਂ ਨਹੀਂ ਇਹਦੇ ਵਿੱਚ ਹੈ। ਦੇਖਦੇ ਹਾਂ ਜੀ, 1s2, 2s2, ਇਹਦਾ ਐਟੋਮਿਕ ਨੰਬਰ ਕੀ ਸੀਗਾ ਜੀ? 4 ਸੀ। ਬੋਰਨ ਦਾ ਕੀ ਹੈ ਜੀ? 5 ਹੈ। ਇਹਦਾ ਹੈ ਜੀ 1s2, 2s2, 2p 2p1। Carbon ਦਾ ਬੇਟਾ ਹੈ 6, that is 1s2, 2s2, 2p2। Nitrogen the 7, 1s2, 2s2, 2p3। Oxygen ਦਾ 8, 1s2, 2s2, 2p4। ਹੁਣ ਦੇਖਦੇ ਹਾਂ ਜੀ, ਸਭ ਤੋਂ ਕੀ ਹੈ ਜੀ ਘੱਟ ਹੋਏਗੀ ਇਹਦੇ ਵਿੱਚ? ਬੋਰਨ ਦੀ, then ਬੈਰੀਲੀਅਮ ਫੁੱਲੀ ਫਿਲਡ ਹੈ, ਉਸ ਤੋਂ ਬਾਅਦ ਦੇ ਵਿੱਚ ਬੇਟਾ ਕਾਰਬਨ ਆ ਜਾਏਗਾ, ਆਫਟਰ that Oxygen, then nitrogen, ਕਿਉਂਕਿ ਇਹਦੀ ਕੀ ਹੈ ਜੀ? ਫੁੱਲੀ ਫਿਲਡ ਅਪ। ਦੇਖਦੇ ਹਾਂ ਜੀ, ਬੈਰੀਲੀਅਮ ਇਹ ਆ ਗਿਆ ਜੀ ਆਪਣਾ। C is the correct answer. Now come to the next question. ਹੁਣ ਅਗਲਾ ਕੁਐਸਚਨ ਹੈ ਜੀ, ਫਰਸਟ ਆਇਓਨਾਈਜੇਸ਼ਨ ਐਂਥੈਲਪੀ ਦੱਸਣੀ ਆਪਾਂ। Sodium, magnesium, aluminium, silicon, same ਉਹੀ ਚੀਜ਼ ਹੈ ਜੀ। ਇਹਦਾ ਆਪਾਂ ਦੇਖਦੇ ਹਾਂ ਜੀ, ਬਟ ਇਹ ਕੀ ਹੈ ਜੀ? ਇਹ ਇੱਥੇ ਆਪਾਂ ਗਰੁੱਪਸ ਦੀ ਗੱਲ ਕਰ ਰਹੇ ਹਾਂ। ਜਦੋਂ ਆਪਾਂ ਡਾਊਨ ਦਾ ਗਰੁੱਪ ਗੱਲ ਕਰਦੇ ਹਾਂ, ਜਿਹੜੀ ਆਇਓਨਾਈਜੇਸ਼ਨ ਐਨਰਜੀ ਹੈ ਉਹ ਇਨਕਰੀਜ਼ ਕਰਦੀ ਹੈ ਅਲੋਂਗ ਦਾ ਪੀਰੀਅਡ, ਬਟ ਜੇ ਡਾਊਨ ਦਾ ਗਰੁੱਪ ਕਰੀਏ, ਟੌਪ ਟੂ ਬਾਟਮ ਜਾਈਏ, ਜਿਹੜੀ ਆਇਓਨਾਈਜੇਸ਼ਨ ਐਂਥੈਲਪੀ ਹੈ ਉਹ ਡਿਕਰੀਜ਼ ਕਰੇਗੀ, because ਇੱਥੇ ਜਿਹੜਾ ਐਟੋਮਿਕ ਸਾਈਜ਼ ਕੀ ਹੈ ਜੀ? ਇਨਕਰੀਜ਼ ਹੋ ਰਿਹਾ। ਵੱਡੀ ਚੀਜ਼ ਦੇ ਵਿੱਚੋਂ ਇਲੈਕਟ੍ਰੋਨ ਨੂੰ ਬਾਹਰ ਕੱਢਣਾ ਬਹੁਤ ਕੀ ਹੈ ਜੀ? ਈਜ਼ੀ ਹੈ। ਹੁਣ ਇਹਦੇ ਵਿੱਚ ਆਪਾਂ ਦੇਖੀਏ ਸੋਡੀਅਮ, ਸੋਡੀਅਮ ਦਾ ਐਟੋਮਿਕ ਨੰਬਰ 11 ਹੈ, ਮੈਗਨੀਸ਼ੀਅਮ ਦਾ 12 ਹੈ, ਐਲੂਮੀਨੀਅਮ ਦਾ 13 ਹੈ, then silicon ਦਾ ਕੀ ਹੈ ਜੀ? 14 ਹੈ। Atomic electronic configuration, sodium has 1s2, 2s2, 2p6, 3s1. Now magnesium ਦਾ 12 ਹੈ, 1s2, 2s2, 2p6, 3s2. Then aluminium 13, 1s2, 2s2, 2p6, 3s2, 3p1. Now silicon 1s2, 2s2, 2p6, 3s2, 3p2। ਸਭ ਤੋਂ ਘੱਟ ਕੀ ਹੈ ਜੀ? ਸਭ ਤੋਂ ਪਹਿਲੇ ਨੰਬਰ ਤੇ ਕੀ ਆ ਰਿਹਾ ਹੈ? ਸੋਡੀਅਮ ਆ ਰਿਹਾ ਹੈ। ਸੋਡੀਅਮ ਦੀ ਕੀ ਹੈ ਜੀ? ਸਭ ਤੋਂ ਘੱਟ ਹੋਏਗੀ। ਉਸ ਤੋਂ ਬਾਅਦ ਦੇ ਵਿੱਚ ਮੈਗਨੀਸ਼ੀਅਮ ਦੀ ਐਲੂਮੀਨੀਅਮ ਦੇ ਨਾਲੋਂ ਜ਼ਿਆਦਾ ਹੋਏਗੀ, because ਇੱਥੇ ਕੀ ਹੈ ਜੀ? 3s ਕੀ ਹੈ ਜੀ? ਕੰਪਲੀਟ ਹੋ ਜਾਂਦਾ ਹੈ। Then aluminium ਆਏਗਾ, ਉਸ ਤੋਂ ਬਾਅਦ ਮੈਗਨੀਸ਼ੀਅਮ ਆਏਗਾ, ਉਸ ਤੋਂ ਬਾਅਦ ਆਪਣਾ ਸਿਲੀਕਨ ਆਏਗਾ। ਦੇਖਦੇ ਹਾਂ ਕਿਹੜਾ ਆਪਸ਼ਨ ਹੈ ਜੀ। Option D is the correct answer. Now come to the question number fifth. In the following, the element with the highest electropositive is? ਇਹਨਾਂ ਦੇ ਵਿੱਚੋਂ ਦੱਸਣਾ ਵੀ ਹਾਈਐਸਟ ਇਲੈਕਟ੍ਰੋਪੋਜ਼ਿਟਿਵ ਕਿਹੜਾ ਹੈ। ਤਾਂ ਇਹਨਾਂ ਦੇ ਵਿੱਚੋਂ out of copper, cesium, barium and chromium, highest ਜਿਹੜਾ ਇਲੈਕਟ੍ਰੋਪੋਜ਼ਿਟਿਵ ਹੈ, that is cesium. ਇਸ ਚੀਜ਼ ਨੂੰ ਤੁਸੀਂ ਯਾਦ ਰੱਖਣਾ ਹੈ। Now come to the next question. Aluminium and gallium have the same covalent radius because of? Reason ਦੱਸਣਾ ਹੈ ਕਿਹਨਾਂ ਕਰਕੇ। ਦੇਖਦੇ ਹਾਂ ਜੀ ਕੀ ਰੀਜ਼ਨ ਹੈ। ਤਾਂ ਰੀਜ਼ਨ ਇਹਨਾਂ ਨੇ ਦਿੱਤਾ ਹੈ, greater shielding power of s orbital of gallium atom, no.
Poor shielding power of s orbitals of Ga atom, no. Poor shielding power of d electron of G gallium atom, yes. Aluminium and gallium have the same covalent radius because of the poor shielding power of d orbitals of gallium. ਇਸ ਚੀਜ਼ ਨੂੰ ਹਮੇਸ਼ਾ ਕੀ ਹੈ ਜੀ, ਯਾਦ ਰੱਖਣਾ ਹੈ। Now come to the next question. ਇੱਕ ਜਿਹੜਾ ਨਾਈਟ੍ਰੋਜਨ ਹੈ, ਕਿਸ ਕਰਕੇ ਐਨੋਰਮਸ ਬਿਹੇਵੀਅਰ ਹੈ ਸ਼ੋ ਕਰਦਾ ਹੈ? ਦੇਖਦੇ ਹਾਂ। Small size and high electronegativity, ਹਾਂਜੀ, ਇਸ ਕਰਕੇ ਵੀ ਕਰਦਾ ਹੈ। ਇਹਦੇ ਕੋਲ ਜਿਹੜੀ ਕੀ ਹੈ ਜੀ ਅਵੇਲੇਬਿਲਟੀ ਹੈ, ਐਟੋਮਿਕ ਨੰਬਰ ਹੈ 7, 1s2, 2s2, 2p3, there is no availability of d electrons, ਬਿਲਕੁਲ ਸਹੀ ਹੈ। ਈਜ਼ ਆਫ ਮਲਟੀਪਲ, ਹਾਂਜੀ, ਮਲਟੀਪਲ ਬੌਂਡ ਫਾਰਮੇਸ਼ਨ ਇਹ ਕਰਦਾ ਹੈ। ਇਹ ਤਿੰਨੇ ਦੇ ਤਿੰਨੇ ਹੀ ਕੀ ਹੈ ਜੀ ਰੀਜ਼ਨ ਹੈ ਜਿਸ ਕਰਕੇ ਜਿਹੜਾ ਨਾਈਟ੍ਰੋਜਨ ਹੈ ਐਨੋਰਮਸ ਬਿਹੇਵੀਅਰ ਸ਼ੋ ਕਰਦਾ ਹੈ। ਕਿਸ ਕਿਸ ਕਰਕੇ? Small size and high electronegativity, non-availability of d orbitals and ease of multiple bond formation. Which of the following the tendency toward the formation of colored compound is maximum? Colored ions ਕੌਣ ਬਣਾਉਂਦਾ ਹੈ? ਕੀ ਕੀ ਦਿੱਤਾ ਹੋਇਆ ਆਪਾਂ ਨੂੰ? ਆਪਾਂ ਨੂੰ ਦਿੱਤਾ ਹੋਇਆ ਜੀ ਆਪਸ਼ਨ S block ਹੈ, D block ਹੈ, P block ਹੈ, ਜਾਂ ਕਹਿੰਦੇ ਵੀ ਆਲ ਆਫ ਅਬਵ ਹੁੰਦੇ ਆ। S, P, D ਤਿੰਨਾਂ ਦੇ ਵਿੱਚੋਂ ਜੇ ਗੱਲ ਕਰੀਏ ਤੇ D orbital ਹੈ ਜਿਹੜਾ ਕਲਰਡ ਕੰਪਾਊਂਡ ਬਣਾਉਂਦਾ ਹੈ। ਕਿਉਂ? ਇਹਦੇ ਕੋਲ ਕੀ ਹੈ ਜੀ? D orbitals ਹੈ। D block elements coloured compound ਬਣਾਉਂਦੇ ਆ। ਇਹਦੇ ਵਿੱਚ ਕਿਸ ਕਰਕੇ ਕਲਰ ਬਣਾਉਂਦੇ ਆ? Due to DD transitions, due to DD transitions ਜਿਹੜੇ D block elements ਨੇ ਉਹ ਸਭ ਤੋਂ ਜ਼ਿਆਦਾ ਕੀ ਹੈ ਕਲਰਡ ਕੰਪਾਊਂਡ ਬਣਾਉਂਦੇ ਨੇ। ਇਹਦਾ ਆਨਸਰ B ਹੋ ਗਿਆ ਜੀ। Then according to the Mendeleev law ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ। ਮੈਂਡਲੀਵ ਲਾਅ ਦੇ ਅਕੋਰਡਿੰਗਲੀ ਜਿਹੜਾ ਫਿਜ਼ੀਕਲ ਤੇ ਕੈਮੀਕਲ ਪ੍ਰੋਪਰਟੀਆਂ ਨੇ of elements are periodic function of their, ਆਪਾਂ ਇਹਦੀ ਜਿਹੜੀ ਸਟੇਟਮੈਂਟ ਆ ਉਹ ਦੇਖ ਚੁੱਕੇ ਹਾਂ। ਇਹਦੀ ਸਟੇਟਮੈਂਟ ਕੀ ਕਹਿੰਦੀ ਹੈ? ਜਿਹੜੀਆਂ ਫਿਜ਼ੀਕਲ ਤੇ ਕੈਮੀਕਲ ਪ੍ਰੋਪਰਟੀਆਂ ਨੇ ਅਕੋਰਡਿੰਗ ਟੂ ਮੈਂਡਲੀਵ, ਠੀਕ ਹੈ ਜੀ, ਇਹ ਕੀ ਨੇ ਜੀ? Periodic function of their atomic mass. ਇੱਕੋ ਡਿਫਰੈਂਸ ਹੈ ਮੈਂਡਲੀਵ ਤੇ ਮਾਡਰਨ ਦੇ ਵਿੱਚ। ਮੈਂਡਲੀਵ ਨੇ ਕੀ ਕੀਤਾ ਸੀ? ਐਟੋਮਿਕ ਮਾਸ ਨਾਲ ਕੰਮ ਕੀਤਾ। ਮਾਡਰਨ ਨੇ ਕੀ ਕੀਤਾ ਜੀ? ਐਟੋਮਿਕ ਨੰਬਰ ਨਾਲ ਕੀਤਾ। ਇੱਕੋ ਹੀ ਚੀਜ਼ ਹੈ, ਧਿਆਨ ਰੱਖਣਾ ਹੈ ਕਿਤੇ ਐਟੋਮਿਕ ਨੰਬਰ ਦੀ ਜਗ੍ਹਾ, ਮਾਸ ਦੀ ਜਗ੍ਹਾ ਤੇ ਤੁਸੀਂ ਐਟੋਮਿਕ ਨੰਬਰ ਨਾ ਟਿਕ ਲਗਾ ਦਿਓ। And now According to the modern periodic law, ਹੁਣ ਮਾਡਰਨ ਦੀ ਗੱਲ ਹੋ ਗਈ, ਸਟੇਟਮੈਂਟ ਹੈ, ਆਪਾਂ ਹੁਣੀ 2 ਸੈਕਿੰਡ ਪਹਿਲਾਂ ਡਿਸਕਸ ਕਰਕੇ ਹਟੇ ਹਾਂ ਵੀ ਜਿਹੜਾ ਇਹਦੇ ਅਕੋਰਡਿੰਗਲੀ ਜਿਹੜਾ ਕੈਮੀਕਲ ਪ੍ਰੋਪਰਟੀਆਂ ਨੇ, ਉਹ ਕੀ ਨੇ ਜੀ? ਪੀਰੀਓਡਿਕ ਫੰਕਸ਼ਨ ਨੇ। ਕਿਸ ਦੇ ਜੀ? ਐਟੋਮਿਕ ਨੰਬਰ ਦੇ, right? Now, the long form of periodic table consists of how many periods? ਆਪਾਂ ਪਿਛਲੇ ਪ੍ਰੀਵੀਅਸ ਲੈਕਚਰ ਦੇ ਦੱਸ ਚੁੱਕੇ ਹਾਂ, ਜਿਹੜਾ ਇੱਕ ਮਾਡਰਨ ਪੀਰੀਓਡਿਕ ਲੌਂਗ ਫਾਰਮ ਹੈ ਪੀਰੀਓਡਿਕ ਟੇਬਲ ਦੀ, ਉਹਦੇ ਕੋਲ 7 ਕੀ ਹੈ ਜੀ? ਪੀਰੀਅਡਸ ਹੁੰਦੇ ਆ ਐਂਡ 18 ਹੈ ਜਿਹੜੇ ਉਹ ਕੀ ਹੁੰਦੇ ਹੈ? ਗਰੁੱਪਸ ਹੁੰਦੇ ਆ। ਇਹ ਡਿਵਾਈਡ ਕੀ ਹੈ ਜੀ? ਯਾਦ ਰੱਖਣਾ ਹੈ, 7 ਪੀਰੀਅਡਸ ਨੇ ਐਂਡ 18 ਗਰੁੱਪਸ ਨੇ। ਇਹਦੇ ਵਿੱਚ ਕੀ ਸੀਗਾ ਜੀ? 7 ਆਨਸਰ ਸੀ। ਜੇ ਤੁਹਾਨੂੰ ਕੁਐਸਚਨ ਕੀ ਹੈ ਜੀ, ਪੀ ਦੇ ਗਰੁੱਪਸ ਦੇ ਅਕੋਰਡਿੰਗਲੀ ਆ ਜਾਂਦਾ ਹੈ, ਤਾਂ ਉਹਦਾ ਆਨਸਰ ਹੋਏਗਾ ਜੀ, there are 18 groups in long form of periodic table. Those elements in which the last electron enters the s orbital of their outermost energy level. ਆਪਾਂ ਦੇਖਿਆ ਸੀ ਇੱਕ S block ਹੈ, P block ਹੈ, D block ਹੈ, F block ਹੈ। ਇਹ ਕਹਿ ਰਿਹਾ ਹੈ ਵੀ ਕਿਹੜੇ ਦੇ ਵਿੱਚ, ਕਿਸ ਬਲੌਕ ਦੇ ਵਿੱਚ ਜਿਹੜਾ ਲਾਸਟ ਇਲੈਕਟ੍ਰੋਨ ਹੈ S block ਦੇ ਵਿੱਚ ਐਂਟਰ ਹੋ ਰਿਹਾ ਹੈ, ਉਸ ਦਾ ਨਾਮ ਦੱਸੋ। S block ਦੇ ਵਿੱਚ ਹੀ ਲਾਸਟ ਇਲੈਕਟ੍ਰੋਨ ਕੀ ਹੈ ਜੀ? S ਦੇ ਵਿੱਚ ਹੀ ਦਾਖਲ ਹੋਏਗਾ। ਆਨਸਰ ਕੀ ਹੋ ਗਿਆ ਜੀ? B। S block element contains group 1 and group 2. Group 1 ਤੇ ਗਰੁੱਪ 2 ਹੁੰਦੇ ਹੈ ਜਿਨ੍ਹਾਂ ਦੇ ਵਿੱਚ ਆਊਟਰਮੋਸਟ ਸ਼ੈਲ ਜਿਹੜੀ ਕਨਫੀਗਰੇਸ਼ਨ ਹੈ, ਗਰੁੱਪ 1 ਦੀ ਜਿਹੜੀ ਕਨਫੀਗਰੇਸ਼ਨ ਹੈ, that is NS1, and group 2 ਦੀ ਜਿਹੜੀ ਕਨਫੀਗਰੇਸ਼ਨ ਹੈ, ਉਹ ਕੀ ਹੈ ਜੀ? NS2। S block ਦੇ ਵਿੱਚ ਹੀ ਲਾਸਟ ਜਿਹੜਾ ਇਲੈਕਟ੍ਰੋਨ ਹੈ, ਉਹ S orbital ਦੇ ਵਿੱਚ ਜਾਏਗਾ। Now, in general, what happens to the atomic radii along the period? ਆਪਾਂ ਦੇਖਣਾ ਹੈ along the periods, up left to right ਜਾ ਰਹੇ ਪੀਰੀਅਡਸ ਨੇ, ਆਪਾਂ ਲੈਫਟ ਟੂ ਰਾਈਟ ਮੂਵ ਕਰਨਾ ਹੈ। ਜਨਰਲੀ ਦੇਖਣਾ ਹੈ, ਜਨਰਲੀ ਕੀ ਇਹ ਡਿਕਰੀਜ਼ ਹੁੰਦਾ ਹੈ, ਕੀ ਇਹ ਇਨਕਰੀਜ਼ ਹੁੰਦਾ ਹੈ। ਜੇ ਆਪਾਂ ਜਨਰਲ ਦੀ ਗੱਲ ਕਰੀਏ, ਜੇ ਆਪਾਂ ਲੈਫਟ ਟੂ ਰਾਈਟ ਮੂਵ ਕਰਦੇ ਹਾਂ, ਇਹਦਾ ਜਿਹੜਾ ਐਟੋਮਿਕ ਜਿਹੜਾ ਰੇਡੀਆਈ ਹੈ, ਉਹ ਹੁੰਦਾ ਬੇਟਾ ਡਿਕਰੀਜ਼। ਐਟੋਮਿਕ ਰੇਡੀਆਈ ਡਿਕਰੀਜ਼ ਕਰੇਗਾ, ਐਟੋਮਿਕ ਨੰਬਰ ਇਨਕਰੀਜ਼ ਹੁੰਦੇ ਹੁੰਦੇ ਐਟੋਮਿਕ ਰੇਡੀਆਈ ਜਿਹੜਾ ਡਿਕਰੀਜ਼ ਕਰੇਗਾ ਅਲੋਂਗ ਦਾ ਪੀਰੀਅਡ। ਜੇ ਆਪਾਂ left top to bottom move ਕਰਦੇ ਹਾਂ, ਗਰੁੱਪ ਦੀ ਗੱਲ ਕਰਦੇ ਹਾਂ, ਤੇ ਜਿਹੜੇ ਨੰਬਰ ਆਫ ਸ਼ੈਲਸ ਇਨਕਰੀਜ਼ ਹੋ ਜਾਂਦੇ ਆ। ਨੰਬਰ ਆਫ ਸ਼ੈਲਸ ਇਨਕਰੀਜ਼ ਹੋਣ ਕਰਕੇ ਜਿਹੜਾ ਐਟੋਮਿਕ ਜਿਹੜਾ ਰੇਡੀਆਈ ਹੈ, ਉਹ ਹੁੰਦਾ ਹੈ ਇਨਕਰੀਜ਼।
Metallic radii is also called. ਹੁਣ ਮੈਟੈਲਿਕ ਰੇਡੀਆਈ ਦੇਖਦੇ ਹਾਂ ਵੀ ਕੀ ਕਹਿੰਦੇ ਆ ਜੀ। ਕੋਵਲੈਂਟ ਰੇਡੀਅਸ ਬੋਲਦੇ ਆ ਉਹਨੂੰ, ਜਾਂ ਆਇਨਿਕ ਰੇਡੀਅਸ ਬੋਲਦੇ ਆ, ਜਾਂ ਕ੍ਰਿਸਟਲ ਰੇਡੀਅਸ ਬੋਲਦੇ ਆ, ਜਾਂ ਇਹਨਾਂ ਵਿੱਚੋਂ ਕੋਈ ਵੀ ਰੇਡੀਅਸ ਨਹੀਂ ਬੋਲਦੇ। ਮੈਟੈਲਿਕ ਰੇਡੀਅਸ ਨੂੰ ਆਪਾਂ ਕ੍ਰਿਸਟਲ ਜਿਹੜਾ ਰੇਡੀਅਸ ਹੈ ਬੋਲਦੇ ਆ। ਮੈਟੈਲਿਕ ਰੇਡੀਅਸ ਨੂੰ ਆਪਾਂ ਡਿਫਾਈਨ ਕਰ ਸਕਦੇ ਹਾਂ। ਇਹ ਕੀ ਹੈ ਜੀ? Half of the internuclear distance between two adjacent atoms in the metallic lattice. ਮਤਲਬ ਇਸ ਤਰੀਕੇ ਦੇ ਆ ਦੋ ਐਡਜਸਟੈਂਟ ਨੇ, ਸੌਰੀ, ਦੋ ਐਡਜਸੈਂਟ ਜਿਹੜੇ ਮੈਟੈਲਿਕ ਜਿਹੜਾ ਲੈਟਿਸ ਹੈ, ਉਹਦੇ ਵਿੱਚ ਕੀ ਹੈ? ਇਲੈਕਟ੍ਰੋਨ ਨੇ, ਐਟਮਸ ਨੇ। ਹੁਣ ਇੱਥੋਂ ਲੈ ਕੇ ਇਹਦੇ ਵਿੱਚ ਜਿਹੜਾ ਇੰਟਰਨਿਊਕਲੀਅਰ ਜਿਹੜਾ ਡਿਸਟੈਂਸ ਹੈ, ਇਸ ਦਾ ਜਿਹੜਾ ਹਾਫ ਹੋਏਗਾ, that is metallic radius. Which among the given species are isoelectronic with the neon? ਹੁਣ isoelectronic ਦੀ ਗੱਲ ਕਰੀਏ, iso ਮਤਲਬ ਸੇਮ, ਇਲੈਕਟ੍ਰੋਨਿਕ ਮਤਲਬ ਇਲੈਕਟ੍ਰੋਨਸ। ਹੁਣ isoelectronic species ਕੀ ਹੋ ਗਿਆ? Isoelectronic species are those species which have same number of electrons. ਦੇਖਦੇ ਹਾਂ ਜੀ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਨਿਓਨ ਦਾ ਕੀ ਹੈ ਜੀ। ਨਿਓਨ ਦਾ ਜਿਹੜਾ ਐਟੋਮਿਕ ਨੰਬਰ ਹੁੰਦਾ, ਉਹ ਹੁੰਦਾ ਜੀ 10। ਨਿਓਨ ਦੇ ਵਿੱਚ 10 ਜਿਹੜੇ ਇਲੈਕਟ੍ਰੋਨਸ ਪ੍ਰੈਜ਼ੈਂਟ ਨੇ। ਅਗਲੀ ਚੀਜ਼ ਆਪਾਂ ਨੂੰ ਦਿੱਤੀ ਹੋਈ ਹੈ ਜੀ ਫਲੋਰੀਨ। ਫਲੋਰੀਨ ਚ ਬੇਟਾ 9 ਹੁੰਦੇ ਨੇ। ਨੈਗੇਟਿਵ ਹੋਣ ਕਰਕੇ ਇਹਦੇ ਵਿੱਚ 1 ਪਲੱਸ ਹੋ ਗਿਆ, ਮਤਲਬ 10 ਇਲੈਕਟ੍ਰੋਨ ਨੇ। ਅਗਲਾ ਹੈ ਜੀ ਸੋਡੀਅਮ। ਸੋਡੀਅਮ ਦੇ ਵਿੱਚ 11 ਹੁੰਦੇ ਹੈ, ਹਾਈਡਰੋਜਨ ਦੇ ਵਿੱਚ 1 ਹੁੰਦਾ ਹੈ ਔਰ ਕੈਲਸ਼ੀਅਮ ਦੇ ਵਿੱਚ 20 ਹੁੰਦੇ ਨੇ। ਹੁਣ ਜਿਹੜਾ ਆਈਸੋ ਇਲੈਕਟ੍ਰੋਨਿਕ ਸਪੀਸ਼ੀਜ਼ ਦੀ ਗੱਲ ਕਰੀਏ, ਉਹ ਕੀ ਹੈ ਜੀ? ਦੋਨਾਂ ਦੇ ਵਿੱਚ F negative ਦੇ ਵਿੱਚ ਸੇਮ ਨੰਬਰ ਆਫ ਇਲੈਕਟ੍ਰੋਨਸ ਨੇ। ਨਿਓਨ ਦੇ ਵਿੱਚ ਵੀ 10 ਨੇ ਐਂਡ ਫਲੋਰੀਨ F negative ਦੇ ਵਿੱਚ ਵੀ 10 ਨੰਬਰ ਆਫ ਇਲੈਕਟ੍ਰੋਨਸ ਹੈ ਪ੍ਰੈਜ਼ੈਂਟ ਨੇ। Now, in the next question, ਕਹਿੰਦੇ, what is the general electronic configuration of D block elements? ਦੇਖਦੇ ਹਾਂ ਜੀ, D block elements ਦੀ ਜਨਰਲ ਹੁੰਦੀ ਹੈ n-1 d 0 to 10 ns 2।
ਇਹ ਹੈ D। ਮਤਲਬ ਇਹ ਆਪਸ਼ਨਸ ਚੋਂ ਦੇਖੀਏ ਜੀ, this one is the correct option. ਅਗਲੀਆਂ ਵੀ ਦੇਖਦੇ ਹਾਂ ਕਿਹਦੀਆਂ ਨੇ ਜੀ। ਜੀ ਹੈ n 2 F 0 to 14, n 1 D 0 to 1 ns2। ਇਹ ਹੈ ਬੇਟਾ F block ਦੀ, ਇਹ D block ਦੀ, P block ਦੀ ਲਿਖ ਦਿੰਦੇ ਆ ns2 np 0 to 6, ਇਹ P block ਦੀ ਹੈ ਐਂਡ S block ਦੀ ਆਪਾਂ ਡਿਸਕਸ ਕਰ ਚੁੱਕੇ ਹਾਂ ns 0 to 1। ਜੇ ਆਪਾਂ ਸਾਰੇ ਹੀ ਕਰ ਚੁੱਕੇ ਹਾਂ। ਪਹਿਲਾ ਦਾ ਜਿਹੜਾ ਆਨਸਰ ਹੈ ਇਹ, ਇਸ ਕੁਐਸਚਨ ਦਾ ਜਿਹੜਾ ਆਨਸਰ ਉਹ A ਹੈ, ਬਟ ਆਪਾਂ ਇੱਥੇ ਜਨਰਲ ਜਿਹੜੀ ਇਲੈਕਟ੍ਰੋਨਿਕ ਕਨਫੀਗਰੇਸ਼ਨ ਔਰ D block ਦੀ ਵੀ ਡਿਸਕਸ ਕਰ ਲਈ ਹੈ, F block ਦੀ ਡਿਸਕਸ ਕਰ ਲਈ ਹੈ, P block ਦੀ ਡਿਸਕਸ ਕਰ ਲਈ ਹੈ ਐਂਡ S block the we discuss ਕਰ ਲਈ ਹੈ। ਇਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਜਨਰਲ ਇਲੈਕਟ੍ਰੋਨਿਕ ਕਨਫੀਗਰੇਸ਼ਨਸ ਨੇ, ਇਹ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ। ਕੁਐਸਚਨ ਹੈ ਜਨਰਲ ਇਲੈਕਟ੍ਰੋਨਿਕ ਕਨਫੀਗਰੇਸ਼ਨ ਤੇ ਆ ਜਾਂਦਾ ਹੈ। Thank you. In this video ਆਪਾਂ ਜਿਹੜੇ ਇੰਪੋਰਟੈਂਟ ਕੁਐਸਚਨ ਸੀ ਉਹ ਡਿਸਕਸ ਕੀਤੇ ਹੈ। ਪ੍ਰੀਵੀਅਸ ਦੇ ਵਿੱਚੋਂ ਪ੍ਰੀਵੀਅਸ ਇਅਰਸ ਕੁਐਸਚਨਸ ਵੀ ਨੇ ਇਹਨਾਂ ਦੇ ਵਿੱਚ, ਕਿ ਜੀ ਇੰਪੋਰਟੈਂਟ ਕੁਐਸਚਨਸ ਵੀ ਜਨਰਲੀ ਜਿਹੜੇ ਪੁੱਛੇ ਜਾਂਦੇ ਨੇ, ਉਹ ਸਾਰੇ ਕੁਐਸਚਨਸ ਨੇ। ਇਨ ਦਾ ਜਿਹੜੇ ਨੈਕਸਟ ਲੈਕਚਰ ਦੇ ਵਿੱਚ ਆਪਾਂ ਨਵਾਂ ਜਿਹੜਾ ਚੈਪਟਰ ਹੈ ਉਹ ਲੈ ਕੇ ਆਵਾਂਗੇ। Thank you and have a nice day.